ਲੈ ਹੁਣ ਆ ਗਈ ਹੈ, ਰੱਖ ਲਈ ਹੁਣ ਤੈਨੂੰ।
ਕਿਉਂ ਆਉਣਾ ਨਹੀਂ ਸੀ ਆਪਦੇ ਘਰੇ?
ਮੇਰੇ ਸਾਲਾ ਨੇ ਐ ਬਿਠਾ ਲਈ ਕਿਵੇਂ ਵੀ ਇਹ ਤਾਂ ਤੋੜਨੀ ਨਹੀਂ ਮੇਰੇ ਸਾਲੇ ਮਲੰਗ।
ਮੇਰੀ ਗੱਲ ਸੁਣ ਲਾ, ਬੈਠਿਆ ਨਾ ਇੱਜ਼ਤ ਕਰਾ ਲਾ, ਆ ਵਾਧੂ ਘਾਟੂ ਜੇ ਨਾ ਬੋਲ।
ਨਾ ਕਟਵਾ ਕੇ ਯਾਰ ਨੂੰ ਹੁਣ ਤਾਂ ਢਿੱਡ ਭਰ ਗਿਆ।
ਆਪਦੀ ਕਰਤੂਤੀ ਛਿੱਤਰ ਖਾਦੇ ਨੇ, ਮੈਂ ਨਹੀਂ ਕਟਾਇਆ ਬਣਿਆ ਜਾ।
ਕਹਿੰਦਾ ਮੇਰੇ ਸਾਲਾ ਤਾਂ ਸਮਝਿਆ ਨਹੀਂ, ਮੇਰੀ ਵੀ ਲੈ ਗਏ ਉੱਥੇ। ਹੁਣ ਤਾਂ ਕਹਿੰਦਾ ਤੇਰੇ ਹੋਰ ਮਾਲ ਪੇ ਰੱਖ ਬਸ ਉਹਨਾਂ ਨੇ। ਕੱਢ ਮੇਰੇ ਸਾਲੇ ਬੈਲੀਆਂ ਨੂੰ, ਬੁਲਾ ਉਹਨਾਂ ਨੂੰ, ਕਿੱਥੇ ਨੇ ਉਹ?
ਮੇਰੀ ਗੱਲ ਸੁਣ ਲਾ।
ਹਾਂ।
ਚੁੱਪ ਕਰਕੇ ਨਾ ਇੱਥੇ ਬਹਿ ਜਾ। ਆ ਜਿਹੜੇ ਪੱਟਾਂ ਦੇ ਥਾਪੀਆਂ ਮਾਰਦਾ ਨਾ, ਇਹ ਨਾ ਹੋਣਗੇ ਰਹਿਣੇ ਨਾ ਤੇਰੇ।
ਆ ਮਲੰਗਾ ਦੀ ਮੇਰੇ ਸਾਲੇ ਦੀ ਕਿੱਥੇ ਪੇਸ ਪੈ ਗਈ ਮੇਰੇ।
ਆ ਤੂੰ ਗਾਹਾਂ ਰਾਜੇ ਫੁੱਲੇ ਦਾ ਪੁੱਤ ਆ ਨਾ।
ਮਰਾ ਨਾ ਮੇਰੇ ਸਾਲੇ ਦੇ ਜਬੜੇ ਤੇ ਝਾਕਦੀ ਦੇਖ ਕਿਵੇਂ ਮੇਰੇ ਸਾਲੇ ਦੀ।
ਤੇ ਮੈਂ ਤਾਂ ਐ ਕਹਿੰਦੀ ਆ, ਚੁੱਪ ਕਰਕੇ ਟਿਕ ਜਾਏਗਾ, ਟਿਕ ਜਾਏਗਾ ਨਾ। ਤੂੰ ਛਿੱਤਰ ਖਾਏ ਬਿਨਾਂ ਨਾ ਇਹ ਟਿਕਦਾ ਹੀ ਨਹੀਂ, ਇਹ ਟਿਕਦਾ ਹੀ ਨਹੀਂ ਕਿਤੇ ਹੈਂ।
ਆ ਤੇਰੀ ਆ ਆ ਥੱਲੇ ਹਣੀ ਮੇਰੇ ਸਾਲੇ ਨੇ ਮਾਰਤਾ ਆ ਮੇਰੇ ਹਾਏ, ਉਹ ਮਾਰਤਾ, ਛੱਡ ਦੇ, ਉਹ ਛੱਡ ਦੇ, ਉਹ ਮਾਰ।
ਆ ਜਾ, ਆ ਆ ਜਾ ਹੁਣ ਆ। ਸੱਦ ਕਿਹੜੇ ਕੰਜਰ ਨੂੰ ਸੱਦਦਾ ਹੈ? ਲੈ ਸੱਦੀ ਸੱਦੀ ਹੂੰ। ਸੱਦ ਕਿਹੜੇ ਕੰਜਰ ਨੂੰ ਸੱਦ ਲਿਆ ਲਿਆ ਉਹਨੂੰ ਲਿਆ ਜਿਹੜਾ ਪੰਚਾਇਤ ਚ ਚੌਰਾ ਤੇਰੇ ਨਾਲ ਗਿਆ ਤੀ।
ਆ ਰੋਟੀਆਂ ਮੇਰੇ ਸਾਲੇ ਦੇ ਮਾਰ।
ਲਿਆ ਉਹਨੂੰ, ਲਿਆ ਉਹਨੂੰ, ਲਿਆ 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 ਉਹਨੂੰ।
ਉਹ ਮਾਰ ਦੀ ਰੋਟੀ ਹੋ
ਹਰਾਮਜ਼ਾਦਾ ਨਾ ਹੋਵੇ ਤਾਂ ਕਿੰਨਾ ਕਹਿਨੀ ਆ ਚੁੱਪ ਕਰ ਜਾ, ਚੁੱਪ ਕਰ ਜਾ, ਮਲੰਗ ਚੁੱਪੇ ਨਹੀਂ ਕਰਦਾ ਤੀ। ਮੇਰੇ ਭਾਈਆਂ ਨੂੰ ਤਾਂ ਸੱਦਣ ਦੀ ਲੋੜ ਨਹੀਂ, ਭਾਈਆਂ ਤਾਂ ਸ਼ੇਰ ਨਹੀਂ ਭੈਣੇ ਵਾਧੂ ਆ ਤੇਰੇ ਵਰਗੇ ਗਿੱਦੜਾਂ ਨੂੰ ਸਾਂਭਣ ਲਈ। ਆਇਆ ਵੱਡਾ ਚੌਰਾ। ਆ ਬੈਠੀ ਆ, ਤੂੰ ਵੜ ਕੇ ਦਿਖਾਈ ਹੁਣ ਕਮਰੇ 'ਚ, ਤੈਨੂੰ ਮੈਂ ਬਿਠਾਊਂ ਇੱਥੇ।
ਉਹ ਮਾਰਤੇ, ਉਹ ਮਾਰਤੇ ਤੁਹਾਡੀ ਭੈਣ ਦੀ ਦਾ ਸੁਪਨਾ ਤੀ। ਓ ਹੋ ਹੋ ਹੋ। ਬੰਦਾ ਦੀ ਮਹਾ ਮਾਰਤੇ ਹੀ ਜੀ ਭੈਣ ਦੇ ਆਦੀ ਕੁੱਟ ਪਈ ਐ। ਰਾਤ ਨੂੰ ਵੀ ਸੁਪਨੇ ਚ ਐਂ ਲੱਗੀ ਵੀ ਮਾਂਜੇ ਵੱਜੀ ਜਾਂਦੇ ਨੇ। ਇੱਕ ਆਹ ਲਿਆਂਦੀ ਮੈਂ ਕਣਕ ਸੀਰੀਆਂ ਦਿਓ, ਉੱਥੇ ਜਾ ਕੇ ਬਹਿ ਗਈ ਆਪਦੇ ਪੇਕੀ। ਹੁਣ ਮੈਂ ਕਿਹਨੂੰ ਖਵਾਉਂਗਾ ਇਹ? ਪੈਰਾਂ ਥੱਲੇ ਆਈ ਜਾਂਦੀ ਆ। ਓਹੋ, ਬਚ ਗਿਆ ਅੱਜ ਤਾਂ। ਮੈਂ ਤਾਂ ਇਹਦੀ ਮਹਾ ਪੈ ਗਈ ਕੁੱਟ, ਸੁਪਨਾ ਆਇਆ ਤੀ।